ਤੇ ਇਸ ਮਹੀਨੇ ਵਿਆਹ ਹੋਏ ਨੂੰ ਚਾਲੀ ਦਿਨ ਹੋਏ ਆ, ਚਾਲੀ ਦਿਨ ਹੋਏ ਵਿਆਹ ਹੋਏ ਨੂੰ।
ਚਾਲੀ ਦਿਨ ਹੋ ਚਾਲੀ ਦਿਨ ਹੋਏ ਕੁੜੀ ਦੇ ਵਿਆਹ ਹੋਏ
ਤੇ ਕੁੜੀ ਪਹਿਲੀ ਵਾਰ ਇੱਕ ਵਾਰੀ ਜਾ ਕੇ ਮੁੜ ਕੇ ਆਈ, ਆ ਕੇ ਦੂਸਰੇ ਦਿਨ ਲੈ ਗਿਆ, ਲੈ ਕੇ ਕਹਿੰਦਾ ਮੈਂ ਜਕੇਰੀ ਮੱਥਾ ਟੇਕਣਾ, ਫਟਾਫਟ ਲੈ ਕੇ ਚਲਾ ਗਿਆ। ਅਸੀਂ ਕਿਹਾ ਚਲ ਕੋਈ ਨਹੀਂ। ਬਾਅਦ ਵਿੱਚ ਜਦੋਂ ਕੁੜੀ ਮੁੰਡੇ ਜਦੋਂ ਜਾ- ਅਸੀਂ ਗੱਲ ਕਰਦੇ ਸੀ, ਸਾਨੂੰ ਨਾ ਕੁੜੀ ਨਾਲ ਗੱਲ ਨਹੀਂ ਸੀ ਚੱਜ ਨਾਲ ਕਰਾਉਂਦਾ, ਤੇ ਫਿਰ ਨਾ ਫੋਨ ਦਿੰਦਾ ਸੀ ਤੇ ਵਹਿਮ ਜ਼ਿਆਦਾ ਰੱਖਦਾ ਸੀਗਾ ਵੀ ਤੂੰ ਸੋਹਣੀ ਆ ਤੇ ਮੈਂ ਕਾਲਾ ਆ ਤੇ ਮੈਂ ਤੂੰ ਮੈਨੂੰ ਕਿਸੇ ਨਾਲ ਹੋਰ ਨਾਲ ਗੱਲ ਕਰਨੀ ਹੋਊਗੀ।
ਸਾਡੀ ਬੇਟੀ ਨਾਲ ਗੱਲ ਨਹੀਂ ਪ੍ਰਾਹੁਣਾ ਕਰਦਾ।
ਹਰ ਤਰ੍ਹਾਂ ਟੌਰਚਰ ਕਰਦਾ ਹੁੰਦਾ ਸੀ। ਫਿਰ ਵੀ ਅਸੀਂ ਕਹਿਣਾ ਚਲੋ ਕੋਈ ਗੱਲ ਨਹੀਂ, ਇਹਨੂੰ ਬੈਠ ਕੇ ਸਮਝਾਉਂਦੇ ਆ। ਸਮਝਾਇਆ ਵੀ, ਕਹੇ ਵੀ ਮੰਮੀ ਡੈਡੀ ਸਾਰਾ ਸਮਝਾ ਕੇ ਆਏ ਔਰ ਉਹ ਮੰਨ ਗਿਆ, ਕਹਿੰਦਾ ਮੁੜ ਕੇ ਇਹ ਗੱਲ ਨਹੀਂ ਹੁੰਦੀ।
ਸਮਝਾ ਕੇ ਵੀ ਸਮਝਾ ਕੇ ਵੀ ਆਏ ਸੀਗੇ, ਮਾਂ ਪਿਓ ਸਮਝਾ ਕੇ ਵੀ ਆਏ ਸੀ, ਪਰ ਉਹ ਮੰਨ ਗਿਆ ਨਹੀਂ, ਮੁੜ ਕੇ ਨਹੀਂ ਇਹ ਗੱਲ ਕਰ।
ਫਿਰ ਉਹਦਾ ਭਰਾ ਭਰਜਾਈ ਗਏ, ਉਹ ਉਸ ਗੱਲ ਨੂੰ ਫੇਰ ਉਹ ਮਿਲਣ ਤਾਂ ਹਰ ਕੋਈ ਜਾਂਦਾ ਹੀ ਆ ਭੈਣਾਂ ਭਰਾਵਾਂ ਨੂੰ। ਕਹਿੰਦਾ ਇਹ ਕਿਉਂ ਸੱਦੇ ਆ, ਕਿਹੜੀ ਗੱਲੋਂ ਸੱਦੇ ਆ? ਜਦੋਂ ਉਹ ਚਲੇ ਗਏ ਤੇ ਬਾਅਦ ਵਿੱਚ ਇਹਨੇ ਲੜਾਈ ਕੀਤੀ।
ਕੱਲ੍ਹ ਕੇ ਆਏ ਆ,
ਉਸ ਤੋਂ ਬਾਅਦ ਪਤਾ ਨਹੀਂ ਸਾਨੂੰ ਵੀ ਕੋ- ਇਹਨੇ ਸੁਸਾਈਡ ਕੁੜੀ ਨੂੰ ਕੀਤਾ ਗਿਆ, ਕਿੱਦਾਂ ਕੀਤਾ ਗਿਆ, ਕਿੱਦਾਂ ਨਹੀਂ ਹੈਗਾ। ਸਾਨੂੰ ਤਾਂ ਬਸ ਇਹੀ ਦੱਸਿਆ ਵੀ ਤੁਹਾਡੀ ਕੁੜੀ ਕੁਛ ਖਾ ਬੈਠੀ ਆ ਤੇ ਡਿੱਗ ਪਈ ਆ ਤੇ ਆ ਕੇ ਸਾਂਭ ਲਓ।
ਕੁਛ ਖਾ ਗਈ ਆ, ਕੁਛ ਖਾ ਗਈ ਤੁਹਾਡੀ ਕੁੜੀ ਲੈ ਕੇ ਵੀ ਗਈ
ਮੁੜ ਕੇ ਆਪੇ ਲੈ ਕੇ ਜਾ ਕੇ ਤਾਂ ਆਪ ਛੱਡ ਕੇ ਚਲਾ ਗਿਆ ਤੇ ਆਪ ਬਾਹਰ ਨੂੰ ਚਲਾ ਗਿਆ ਤੇ ਕੁੜੀ ਨੂੰ ਉੱਥੇ ਛੱਡ ਕੇ ਗਿਆ ਚਲਾ ਗਿਆ।
ਤਿੰਨ ਭੈਣਾਂ ਕੋਲ,
ਤੇ ਮੁੰਡਾ ਕਿੱਥੇ ਹੈ ਜੀ ਇਸ ਵੇਲੇ?
ਮੁੰਡਾ ਬਾਹਰ ਚਲਾ ਗਿਆ, ਮੁੰਡਾ ਉਸੇ ਟਾਈਮ ਉਹਨੇ ਫਲੈਟ ਕਰਾਈ ਤੇ ਚਲਾ ਗਿਆ।
ਪਤਾ ਨਹੀਂ ਬਾਹਰ ਬਾਹਰ ਚਲ ਗਿਆ ਮੁੰਡਾ ਦੌੜ ਗਿਆ।
ਅ ਸਾਨੂੰ ਚਾਰ ਦਿਨ ਹੋ ਗਏ ਆ ਫਿਰਦਿਆਂ ਨੂੰ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਹੈਗੀ ਆ।
ਲਾਸ਼ ਜਮ੍ਹਾਂ ਕਰਾਈ, ਸੁਣਵਾਈ ਨਹੀਂ ਕਰਦੇ
ਕੁੜੀ ਅਜੇ ਪੋਸਟਮਾਰਟਮ ਵੀ ਨਹੀਂ ਹੋਇਆ ਤੇ ਨਾ ਹੀ ਉਹਦੀ ਲਾਸ਼ ਵੀ ਰੁਲਦੀ ਆ ਤੇ ਓਦਾਂ ਵੀ ਸਾਡੇ ਨਾਲ ਧੱਕਾ ਹੀ ਹੋਇਆ ਹੈ, ਕੋਈ ਨਹੀਂ ਕੋਈ ਸਾਡੀ ਕਾਰਵਾਈ ਕਰਦਾ ਹੈਗਾ।
ਸਾਨੂੰ। ਪੁਲਿਸ ਵਾਲੇ ਸਾਡੀ ਕੋਈ ਨਹੀਂ ਸੁਣਵਾਈ ਕਰਦੇ।
ਹੁਣ ਅਸੀਂ ਸਤਾਈ ਜਣੇ ਆਏ ਪੁਲਿਸ ਦੇ ਵਾਸਤੇ।
ਕੋਈ ਨਹੀਂ। ਸਾਨੂੰ ਚਾਰ ਦਿਨ ਹੋ ਗਏ, ਚਾਰ ਦਿਨ ਹੋ ਗਏ ਇੱਥੇ।
ਮਿਹਰਬਾਨੀ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਇਦਾਂ ਦੇ ਗੰਦਿਆਂ ਬੰਦਿਆਂ ਦਾ ਜਿਹੜਾ ਆ ਵੀ ਉਹਨਾਂ ਨਾਲ ਕਾਰਵਾਈ ਕੀਤੀ ਜਾਵੇ, ਮੁੰਡੇ ਨੂੰ ਪੇਸ਼ ਕੀਤਾ ਜਾਵੇ, ਜਿੱਦਾਂ ਵੀ ਹੋਵੇ, ਤੇ ਉਹਨਾਂ ਦੀਆਂ ਭੈਣਾਂ ਨੂੰ ਵੀ ਕੀਤਾ ਜਾਵੇ ਤੇ ਸਾਡਾ ਫਿਰ ਅਸੀਂ ਬੈਠ ਕੇ ਫੈਸਲਾ ਕਰਕੇ ਅਸੀਂ
ਉਹਦੀਆਂ ਭੈਣਾਂ ਨੂੰ ਪੇਸ਼ ਕੀਤੀਆਂ ਜਾਣ ਜਿਹੜੀਆਂ ਉਸ ਟਾਈਮ ਮੌਜੂਦ
ਇਹ ਕਿਹੜੇ ਪਿੰਡ ਦਾ ਮਸਲਾ ਮਾਮਲਾ ਜੀ?
ਸੰਸਕਾਰ ਕਰ। ਇਹ ਮਾਨਾ ਵਾਲੀ ਦਾ ਹੈ,
ਮਾਨ ਵਾਲੀ ਦਾ ਜੀ, ਮਾਨ ਵਾਲੀ, ਮਾਨ
ਤੇ ਕੁੜੀ ਕਿੱਥੇ ਗਈ?
ਮੁੰਨਾ ਪਿੰਡ ਤੋਂ, ਮੁੰਨਾ ਪਿੰਡ, ਮੁੰਨੇ ਪਿੰਡ ਤੋਂ ਮਾਨਾ ਵਾਲੀ ਸੀ ਸੀ
ਵਾਲੀ ਮੁੰਨਾ ਪਿੰਡ ਪੇਕੇ ਸੀਗੇ, ਸਹੁਰੇ ਮਾਨ ਵਾਲੀ
ਮਾਨਾ ਵਾਲਾ।
ਹਾਂਜੀ।
ਸਹੁਰੇ ਸੀ।
ਹੁਣ ਤੁਹਾਨੂੰ ਪੁਲਿਸ ਕੀ ਕਹਿੰਦੀ ਆ?
ਪੁਲਿਸ ਕਹਿੰਦੀ ਆ ਵੀ ਅਸੀਂ ਪੇਸ਼ ਕਰਾਂਗੇ ਤੇ ਅਹ, ਅਸੀਂ ਕਿ ਕੁੜੀਆਂ ਪੇਸ਼ ਕਰੇ, ਜਿਹੜੇ ਕੁੜੀਆਂ ਉਸ ਵੇਲੇ ਅਵੇਲੇਬਲ ਸੀ ਜਦੋਂ ਕਿ ਉਹਨਾਂ ਨੇ ਬਹਿਸ ਵਸਾਈ ਜਾਂਦਾ ਸੀਗਾ
ਸੁਣਵਾਈ ਨਹੀਂ ਹੁੰਦੀ, ਕਹਿੰਦੇ ਖਾ ਸਰਕਦਾ। ਅੱਜ ਚਾਰ ਦਿਨ ਮੁੰਡੇ ਵਾਲੇ ਵੀ ਸੁਣਦੇ
ਹੂੰ
ਬਈ ਉਹਨਾਂ ਨੂੰ ਪੇਸ਼ ਕਰੋ, ਉਹਦੇ ਭਰਾ ਨੂੰ ਪੇਸ਼ ਕਰੋ ਮੁਲਜ਼ਮ ਨੂੰ।
ਹੂੰ
ਤੇ ਕਹਿੰਦੇ ਵੀ ਉਹ ਤਾਂ ਬਾਹਰ ਚਲਾ ਗਿਆ ਹੈ, ਅਸੀਂ ਕਿਹਾ ਜਿੱਥੇ ਮਰਜ਼ੀ ਗਿਆ ਉਹਨੂੰ ਪੇਸ਼ ਕਰੋ।
ਅਜੇ ਕਿੱਥੇ ਗ੍ਰਿਫਤਾਰੀ ਨਹੀਂ ਹੋਈ?
ਨਹੀਂ ਕਿਸੇ ਦੀ, ਚਾਰ ਦਿਨ ਹੋ ਗਏ ਆ ਬਸ, ਅਹ, ਲਾਸ਼ ਵੀ ਉੱਥੇ
ਅਜੇ ਕਿਸੇ ਦੀ ਅੱਜ ਚਾਰ ਦਿਨ ਹੋ ਗਏ ਜੀ, ਚਾਰ ਦਿਨ
ਕੀ ਮੰਗ
ਮੋਰਚੇ ਰੱਖੀ
ਹੋ ਗਏ ਆ।
ਕੀ ਤੁਹਾਡੇ ਹੁਣ?
ਸਾਡੀ ਮੰਗ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਇਨਸਾਫ, ਸਾਨੂੰ ਇਨਸਾਫ ਇਨਸਾਫ ਮਿਲਣਾ ਚਾਹੀਦਾ ਬਣ ਗਈ ਬੇਟੀ ਨੂੰ ਇਨਸਾਫ ਮਿਲੇ ਸਾਡੀ ਨੂੰ, ਸਾਡੀ ਇਹ ਮੰਗ ਆ।
ਸਾਡੀ ਕੁੜੀ ਜਿਹੜੀ ਉਹ ਜਿਹੜੀ ਆ ਉਹਨਾਂ ਨੇ ਕੀਤਾ ਆ, ਉਹਨਾਂ ਉਹਦਾ ਮਤਲਬ ਇਨਸਾਫ ਮਿਲਣਾ ਚਾਹੀਦਾ ਹੈ।
ਉਮਾ ਬਸਰਾ ਲੜਕੀ ਦੀ ਡੈਥ ਹੋਈ ਹੈ, ਕੀ ਮਾਮਲਾ ਹੈਗਾ ਇਹ? ਬਾਹਰ ਲੋਕ ਇਕੱਠੇ ਹੋਏ ਆ।
ਇਹ ਇਦਾਂ ਹੀ ਥੋੜਾ ਚਿਰ ਪਹਿਲਾਂ, ਕਰੀਬ ਮਹੀਨਾ ਕੁ ਪਹਿਲਾਂ ਹੀ ਇਹਦੀ ਮੈਰਿਜ ਹੋਈ ਆ ਤੇ ਇਹਨਾਂ ਦੇ ਜਿਹੜਾ ਬਿਆਨ ਮੁਤਾਬਕ ਕਿ ਜਿਹੜਾ ਲੜ- ਲੜਕਾ ਪਰਿਵਾਰ ਆ ਤੇ ਲੜਕਾ ਤੰਗ ਪਰੇਸ਼ਾਨ ਕਰਦੇ ਸੀ, ਉਹਦੇ ਚੱਕਰ ਦੇ ਵਿੱਚ ਜਿਹੜੀ ਆ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਤੇ ਸਾਨੂੰ ਜਿਹੜਾ ਇੱਕ ਡੈਥ ਹੋ ਗਈ ਆ। ਡੀਐਮਸੀ ਤੋਂ ਅਸ- ਆਪਾਂ ਨੂੰ ਜਿਹੜੀ ਇੰਟੀਮੇਸ਼ਨ ਵਸੂਲ ਹੋਈ ਸੀ ਤੇ ਉਸ ਤੇ ਜਿਹੜਾ ਅਸੀਂ ਬਿਆਨ ਲਿਖ ਕੇ ਇਹਨਾਂ ਦੇ ਪਰਿਵਾਰਕ ਮੈਂਬਰ ਦੇ ਮੁਤਾਬਕ ਬਿਆਨਾਂ ਦਾ ਜਿਹੜੀ ਹੈ ਕਾਰਵਾਈ ਕਰ ਦਿੱਤੀ ਹੈ, ਪਰਚਾ ਦਰਜ ਕਰ ਦਿੱਤਾ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਕੀ ਮੰਗ ਕਰਦੇ ਹੁਣ ਬਾਹਰ ਜਿਹੜੇ ਬਾਹਰ ਖੜੇ ਪ੍ਰਦਰਸ਼ਨ ਕਰਦੇ, ਕਿਉਂ ਕਰ ਰਹੇ?
ਕਿੰਨੀ ਤਰੀਕ ਦੀ ਇੰਸੀਡੈਂਟ?
ਇਹ ਕਹਿ- ਕਹਿੰਦੇ ਜੀ ਗ੍ਰਿਫਤਾਰ ਕਰੋ ਜਲਦੀ ਹੈਗਾ ਹੁਣ ਜਿਹੜੇ।